ਇੱਕ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਰਹਿਤ ਰੱਖਿਆ, ਉਹਦੇ ਉੱਤੇ ਕੋਈ ਰਾਗ ਨਹੀਂ ਲਿਖਿਆ, ਔਰ ਮੈਂ ਵੀ ਬੇਨਤੀ ਕਰਾਂ ਉਹਦੇ ਉੱਤੇ ਮਹੱਲਾ ਵੀ ਕੋਈ ਨਹੀਂ ਲਿਖਿਆ। ਆਪਾਂ ਵੈਸੇ ਕਹਿੰਦੇ ਆ ਜਪਜੀ ਸਾਹਿਬ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ, ਭਰੋਸਾ ਹੈ ਨਾ, ਤੇ ਹੁਣ ਖਿਆਲ ਫਿਰ ਉਧਰ ਚਲਾ ਜਾਂਦਾ ਤਰਕਵਾਦੀ ਸੱਜਣਾ ਵੱਲ ਵੀ ਜਿਹੜੇ ਸਾਰੇ ਪ੍ਰੂਫ ਹੀ ਕਹਿੰਦੇ ਨੇ ਵੀ ਉੱਤੇ ਕੁਝ ਲਿਖਿਆ ਤੇ ਤਾਂ ਮੰਨਾਂਗੇ। ਤੇ ਥੋੜਾ ਜਿਹਾ ਵਿਚਾਰ ਕਰ ਲਈਏ, ਜੇ ਤਰਕ ਦੇ ਹਿਸਾਬ ਨਾਲ ਕੱਲਾ ਸੋਚੋਗੇ ਤੇ ਤੁਸੀਂ ਕੱਲ ਨੂੰ ਫਿਰ ਤੁਹਾਨੂੰ ਸ਼ੱਕ ਹੀ ਸ਼ੱਕ ਪੈਣਾ। ਜਿਹਨੂੰ ਸ਼ੱਕ ਪੈਣਾ ਸ਼ੁਰੂ ਹੋ ਗਿਆ ਉਹ ਤੇ ਮਰ ਗਿਆ, ਵੱਢਿਆ ਗਿਆ ਹੁੰਦਾ। ਜੇ ਸ਼ੱਕ ਹੀ ਕਰਨਾ ਹਰ ਇੱਕ ਚੀਜ਼ ਤੇ ਵੀ ਇਸ ਚੀਜ਼ ਦੇ ਉੱਤੇ ਮਹੱਲਾ ਨਹੀਂ ਲਿਖਿਆ ਜੀ, ਰਾਗਮਾਲਾ ਤੇ ਮਹੱਲਾ ਨਹੀਂ ਲਿਖਿਆ, ਤੇ ਫਿਰ ਜਪਜੀ ਸਾਹਿਬ ਦੇ ਉੱਤੇ ਮਹੱਲਾ ਕਿਹੜਾ ਵੇਖੋਗੇ? ਫਿਰ ਕੱਲ ਨੂੰ ਇਹ ਵੀ ਕਹੋਗੇ ਜੀ ਰਾਗ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਰਾਗ ਨੇ, ਔਰ ਸ੍ਰੀ ਰਾਗ ਤੋਂ ਹੀ ਬਾਣੀ ਸ਼ੁਰੂ ਹੁੰਦੀ, ਪਹਿਲਾ ਪਤਾ ਨਹੀਂ ਕਿੰਨੇ ਪਾ ਦਿੱਤਾ, ਕਿਉਂਕਿ ਉੱਤੇ ਮਹੱਲਾ ਨਹੀਂ ਲਿਖਿਆ। ਭਰੋਸਾ ਕਰੀਏ ਸਤਿਗੁਰਾਂ ਦੇ ਉੱਤੇ, ਜੋ ਕੁਝ ਚੱਲ ਰਿਹਾ ਨਾ, ਜੇ ਹਰ ਇੱਕ ਚੀਜ਼ ਦੇ ਉੱਤੇ ਸ਼ੱਕ ਕਰੀ ਜਾਓਗੇ ਤੇ ਜਿਹੜੀ ਟਹਿਣੀ ਤੇ ਤੁਸੀਂ ਬੈਠੇ ਹੋ ਤੁਸੀਂ ਉਸੇ ਨੂੰ ਵੱਢੀ ਜਾ ਰਹੇ ਹੋ, ਫਿਰ ਜ਼ਮੀਨ ਤੇ ਡਿੱਗਣਾ, ਹੋਰ ਕੀ ਹੋਣਾ। ਜਿਹੜੀ ਟਹਿਣੀ ਤੇ ਬੰਦਾ ਰੁੱਖ ਵੀ ਛਾਂਗਦਾ ਹੈ ਨਾ, ਸਿਆਣਾ ਬੰਦਾ ਰੁੱਖ ਛਾਂਗਦਾ ਤੇ ਉਹ ਧਿਆਨ ਧਿਆਨ ਰੱਖਦਾ ਹੈ ਵੀ ਇੱਕ ਟਹਿਣੀ ਤੇ ਬਚਾ ਲਾਂ ਘੱਟੋ ਘੱਟ ਮੈਂ, ਚਲੋ ਦੂਜੀਆਂ ਵੱਢਣੀਆਂ ਨੇ, ਰੁੱਖ ਛਾਂਗਣਾ, ਵੀ ਜਿਹੜੀ ਟਹਿਣੀ ਤੇ ਮੈਂ ਖੜਾ ਉਹ ਤੇ ਬਚਾ ਲਾਂ। ਪਰ ਜਿਹੜਾ ਮੂਰਖ ਰੁੱਖ ਛਾਂਗਣ ਵਾਲਾ ਹੈ ਉਹ ਕੀ ਕਰੇਗਾ? ਦੂਜੀਆਂ ਵੱਲ ਭਾਵੇਂ ਬੁਰਾਈਆਂ ਵੱਲ ਧਿਆਨ ਨਾ ਦਈਏ ਵੀ ਬੁਰਾਈਆਂ ਕਿੰਨੀਆਂ ਆ ਗਈਆਂ, ਤੇ ਇੱਕ ਟਾਹਣੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਆਪਾਂ ਕੁਹਾੜਾ ਲੈ ਕੇ ਉਹਦੇ ਉੱਤੇ ਚਲਾਉਣਾ ਸ਼ੁਰੂ ਕਰ ਦਿੱਤਾ।